ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਤੁਹਾਡੇ ਲਈ ਇੱਕ ਨਵੀਂ ਵੀਡੀਓ ਲਾ ਕੇ। ਅੱਜ ਦੀ ਆਪਣੀ ਵੀਡੀਓ ਦਾ ਮੇਨ ਮੋਟਿਵ ਹੋਊਗਾ ਵੀ ਆਪਾਂ ਗਾਵਾਂ ਨੂੰ ਡਰਾਈ ਕਰਨ ਦੇ ਵੇਲੇ ਟਿਊਬਾਂ ਕਿਉਂ ਚੜਾਉਂਦੇ ਆ ਗਾਵਾਂ ਦੇ ਥਣਾਂ ਨੂੰ। ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਵਾਲਾ ਲਿਕਵਿਡ ਯੂਜ਼ ਕਰਨਾ ਵਾ ਜਦੋਂ ਗਾਂ ਦਾ ਥਣ ਸਾਫ਼ ਕਰਨਾ ਵਾ ਟਿਊਬ ਚੜਾਉਣ ਤੋਂ ਪਹਿਲਾਂ ਕਿਸੇ ਵੀ ਵਾਈਪਸ ਦੇ ਉੱਤੇ ਪਾ ਕੇ। ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇਹ ਵਾਲੀ ਟਿਊਬ ਆਪਾਂ ਯੂਜ਼ ਕਰਦੇ ਆ ਗਾਵਾਂ ਨੂੰ ਡਰਾਈ ਕਰਨ ਦੇ ਵੇਲੇ। ਕਿਸਾਨ ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਆਪਾਂ ਗਾਂ ਦੀ ਮਸ਼ੀਨ ਦੇ ਨਾਲ ਇੱਕ ਵਾਰੀ ਚਵਾਈ ਕਰ ਲਈ ਆ। ਆਪਾਂ ਫੇਰ ਤੋਂ ਇੱਕ ਵਾਰੀ ਹੱਥ ਨਾਲ ਚਵਾਈ ਕਰਨ ਦੇ ਆ ਤਾਂ ਜੋ ਹਵਾਨੇ ਦੇ ਵਿੱਚੋਂ ਪੂਰਾ ਦੁੱਧ ਨਿਕਲ ਜਾਵੇ ਤੇ ਹਵਾਨਾ ਪੂਰਾ ਖਾਲੀ ਹੋ ਜਾਵੇ। ਕਿਸਾਨ ਵੀਰੋ, ਪਹਿਲਾਂ ਪੇਪਰ ਦੇ ਉੱਤੇ ਦਵਾਈ ਪਾਉਣੀ ਆ, ਫਿਰ ਗਾਂ ਦੇ ਥਣ ਨੂੰ ਸਾਫ਼ ਕਰਨਾ ਵਾ ਦਵਾਈ ਦੇ ਨਾਲ, ਤਾਂ ਜੋ ਜਿਹੜੇ ਡਰਟੀ ਜਰਮਸ ਵਾ ਉਹ ਲੱਥ ਜਾਣ ਸਾਰੇ ਤੇ ਗਾਂ ਦੇ ਥਣ ਜਿਹੜੇ ਉਹ ਸਾਫ਼ ਹੋ ਜਾਣ। ਫਿਰ ਆਪਾਂ ਗਾਂ ਦੇ ਥਣ ਨੂੰ ਟਿਊਬ ਚਾੜ੍ਹ ਦੇਣੀ ਆ। ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਹੀ ਰਹੇ ਆ, ਇਹ ਟਿਊਬ ਦੇ ਉੱਤੇ ਰੈੱਡ ਕਲਰ ਦਾ ਕੈਪ ਵਾ। ਇਹ ਪਹਿਲੋਂ ਲਾਹ ਦੇਣਾ ਵਾ ਤੇ ਫਿਰ ਗਾਂ ਦੇ ਥਣ ਦੇ ਛੇਕ ਵਿੱਚ ਘੱਲਣਾ ਵਾ ਤੇ ਫਿਰ ਮਗਰੋਂ ਟਿਊਬ ਨੂੰ ਪ੍ਰੈਸ ਕਰ ਦੇਣਾ ਤੇ ਦਵਾਈ ਅੰਦਰ ਚਲ ਜੂਗੀ। ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇਹ ਗਾਂ ਦੇ ਥਣ ਨੂੰ ਟਿਊਬ ਚਾੜ੍ਹਤੀ ਆ। ਟਿਊਬ ਚਾੜ੍ਹਨ ਤੋਂ ਬਾਅਦ ਗਾਂ ਦੇ ਥਣ ਨੂੰ ਥੱਲਿਓਂ ਫੜ ਕੇ ਉੱਤੇ ਨੂੰ ਟਿਊਬ ਘੱਲਣੀ ਆ ਤਾਂ ਜੋ ਟਿਊਬ ਜਿਹੜੀ ਆ ਉਹ ਗਾਂ ਦੇ ਹਵਾਨੇ ਦੇ ਵਿੱਚ ਚਲ ਜੇ। ਕਿਸਾਨ ਵੀਰੋ, ਬਾਅਦ ਦੇ ਵਿੱਚ ਗਾਂ ਦੇ ਥਣ ਨੂੰ ਡਿਪ ਕਰਨ ਵਾਲੀ ਦਵਾਈ ਵੀ ਲਾ ਦੇਣੀ ਆ ਟਿਊਬ ਚੜ੍ਹਨ ਤੋਂ ਬਾਅਦ। ਗਾਵਾਂ ਲਿੱਸੀਆਂ ਇਸ ਕਰਕੇ ਲੱਗ ਰਹੀਆਂ ਕਿਉਂਕਿ ਇਹਨਾਂ ਦੀ ਫੀਡ ਬੰਦ ਕੀਤੀ ਆ ਤੇ ਪੱਠੇ ਵੀ ਥੋੜ੍ਹੇ ਘਟਾਏ ਆ ਤਾਂ ਜੋ ਗਾਵਾਂ ਦਾ ਦੁੱਧ ਸੁੱਕ ਜੇ ਤੇ ਅਸੀਂ ਗਾਵਾਂ ਨੂੰ ਡਰਾਈ ਕਰ ਦਈਏ। ਇਹ ਸੀ ਕਿਸਾਨ ਵੀਰੋ ਗਾਵਾਂ ਦੇ ਥਣਾਂ ਨੂੰ ਟਿਊਬਾਂ ਚੜਾਉਣ ਦਾ ਪ੍ਰੋਸੈਸ। ਕਿਸਾਨ ਵੀਰੋ, ਜੇ ਗੱਲ ਕੀਤੀ ਜਾਵੇ ਵੀ ਗਾਵਾਂ ਦੇ ਥਣਾਂ ਨੂੰ ਟਿਊਬਾਂ ਕਿਉਂ ਚੜਾਈਆਂ ਜਾਂਦੀਆਂ ਵਾ, ਗਾਵਾਂ ਦੇ ਥਣਾਂ ਨੂੰ ਟਿਊਬਾਂ ਇਸ ਕਰਕੇ ਚੜਾਈਆਂ ਜਾਂਦੀਆਂ ਤਾਂ ਜੋ ਗਾਵਾਂ ਦੇ ਥਣਾਂ ਨੂੰ ਕੋਈ ਵੀ ਇਨਫੈਕਸ਼ਨ ਨਾ ਹੋਵੇ ਜਿੰਨੀ ਦੇਰ ਤੱਕ ਵੀ ਉਹ ਡਰਾਈ ਪੀਰੀਅਡ ਦੇ ਵਿੱਚ ਹੈਗੀਆਂ ਵਾ, ਅਤੇ ਇਸ ਕਰਕੇ ਵੀ ਟਿਊਬਾਂ ਚੜਾਈਆਂ ਜਾਂਦੀਆਂ ਤਾਂ ਜੋ ਗਾਵਾਂ ਨੂੰ ਮਸਟਾਈਟਸ ਹੋ ਜਾਂਦੀ ਆ, ਥੋੜ੍ਹੀ ਬਹੁਤੀ ਗਾਵਾਂ ਦੇ ਥਣਾਂ ਨੂੰ ਪ੍ਰੋਬਲਮ ਹੋ ਜਾਂਦੀ ਆ ਅਤੇ ਉਹ ਵਾਲੀ ਪ੍ਰੋਬਲਮ ਜਿਹੜੀ ਆ ਡਰਾਈ ਪੀਰੀਅਡ ਦੇ ਵਿੱਚ ਕਵਰ ਹੋ ਜੇ। ਇਸ ਕਰਕੇ ਕਿਸਾਨ ਵੀਰੋ ਗਾਵਾਂ ਦੇ ਥਣਾਂ ਨੂੰ ਟਿਊਬਾਂ ਚੜਾਈਆਂ ਜਾਂਦੀਆਂ ਵਾ ਡਰਾਈ ਪੀਰੀਅਡ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।